ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫੇਰ ਹਾਜ਼ਰ ਹਾਂ ਕੁਝ ਗਰਮ ਪਸ਼ਮੀਨੇ ਦੇ ਸੂਟਸ ਲੈ ਕੇ। ਠੰਡ ਬਹੁਤ ਪੂਰੀ ਜ਼ੋਰਾਂ ਤੇ ਹੈ। ਸੂਟਸ ਨੇ ਜੀ ਜਿਹੜੇ ਰੈਡੀ ਟੂ ਡਿਸਪੈਚ ਨੇ, ਫੋਰ ਸੇਲ ਨੇ। ਜਿੰਨੇ ਵੀ ਪੀਸ ਦਿਖਾਵਾਂਗੇ ਅੱਜ ਵਾਲੇ ਫੋਰ ਸੇਲ ਨੇ, ਸਾਡੇ ਕੋਲੇ ਤਿਆਰ ਨੇ। ਤੁਸੀਂ ਆਪਦਾ ਆਰਡਰ ਪਲੇਸ ਕਰ ਸਕਦੇ ਹੋ ਤਾਂ ਕਿ ਤੁਹਾਡੇ ਕੋਲੇ ਟਾਈਮਲੀ ਪਹੁੰਚ ਜਾਣ, ਹਨਾ, ਇਹ ਸੂਟਸ। ਜਿਹੜੀਆਂ ਭੈਣਾਂ, ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਇੰਨੀ ਹੌਸਲਾ ਅਫਜ਼ਾਈ ਦੀ ਸਾਨੂੰ ਜ਼ਰੂਰਤ ਹੁੰਦੀ ਹੈ। ਇਹ ਸਾਰੇ ਸੂਟਸ ਨੇ, ਮੈਂ ਸਭ ਦੀਆਂ ਪ੍ਰਾਈਸਿਸ ਨਾਲ ਨਾਲ ਦੱਸਦੀ ਜਾਊਂਗੀ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਸਕਰੀਨਸ਼ਾਟ ਲੈ ਲਿਓ। ਪਹਿਲਾ ਸੂਟ ਹੈ ਜੀ, ਇਹ ਕੁੱਲੂ ਪਸ਼ਮੀਨੇ ਵਾਲਾ ਸੂਟ ਹੈ। ਬਹੁਤ ਫਾਈਨ ਫੈਬਰਿਕ ਰਹੂਗਾ, ਤੁਸੀਂ ਸ਼ਰਟ ਦੇਖ ਸਕਦੇ ਹੋ। ਟੈਕਸਚਰ ਇਹਦੇ ਵਿੱਚ ਫਿਰੋਜ਼ੀ ਦੇ ਵਿੱਚ ਬਲੈਕ ਵੀਵਿੰਗ ਹੈ, ਬਲੈਕ ਇਹਦੀ ਵੀਵਿੰਗ ਹੈ ਜੀ। ਟੈਕਸਚਰ ਕੁੱਲੂ ਪਸ਼ਮੀਨੇ ਦਾ ਫੈਬਰਿਕ ਰਹੂਗਾ। ਬੂਰ ਦੀ, ਲੈਂਥ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਬਬਲਿੰਗ ਨਹੀਂ ਆਉਂਦੀ। ਬਾਟਮ ਇਸ ਦਾ ਫਿਰੋਜ਼ੀ ਰਹੂਗਾ ਤੇ ਇਹਦੇ ਨਾਲ ਰਹੂਗਾ ਜੀ ਸਟਾਲ। ਇਹਦੇ ਨਾਲ ਸਟਾਲ ਰਹੂਗਾ। ਸਟਾਲ ਵੀ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਨੀ ਆ ਤਾਂ ਕਿ ਤੁਹਾਨੂੰ ਉਹ ਹੁੰਦਾ। ਸਾਡੇ ਕੋਲ ਇੱਕੋ ਹੀ ਪੀਸ ਰਹਿ ਗਿਆ ਜੀ। ਸਾਰੇ ਕੁੱਲੂ ਪਸ਼ਮੀਨੇ ਵਾਲੇ ਜਿੰਨੇ ਵੀ ਪੀਸਿਸ ਸੀਗੇ, ਆਲਮੋਸਟ ਸਾਰੇ ਡਨ ਨੇ। ਸਟਾਲ ਰਹੂਗਾ ਖੁੱਲਾ ਡੁੱਲਾ, ਇਹ ਸਟਾਲ ਹੈ, ਫਿਰੋਜ਼ੀ ਹੈ। ਤੁਸੀਂ ਇਹਦੇ ਤੇ ਇਹਨੂੰ ਫੈਬਰਿਕ ਨੂੰ ਸੇਮ ਸਟਿਚਿੰਗ ਕਰਾਉਣਾ ਚਾਹੁੰਦੇ ਹੋ ਤਾਂ ਸੇਮ ਵੀ ਬੜਾ ਸੋਹਣਾ ਲੱਗੂਗਾ, ਹਨਾ, ਇਹਦਾ ਸਟਾਈਲਿਸ਼ ਜਿਹਾ ਬਣਦਾ। ਇਨ ਕੇਸ ਜੇ ਕੁਝ ਵੀ ਨਹੀਂ ਸਟਿਚਿੰਗ, ਐਮਬ੍ਰੋਇਡਰੀ ਕਰਾਉਣਾ ਚਾਹੁੰਦੇ ਤਾਂ ਐਮਬ੍ਰੋਇਡਰੀ ਵੀ ਹੋ ਸਕਦੀ ਹੈ। ਅਦਰਵਾਈਜ਼ ਜੇ ਸਿੰਪਲ ਵੀ ਕਰਾਉਣਾ ਚਾਹੁੰਦੇ ਤਾਂ ਲਾਈਕ ਸਟਿਚਿੰਗ ਸਟਾਈਲ 'ਚ ਬਹੁਤ ਸੋਹਣਾ ਚਲਿਆ ਜਾਊਗਾ। ਕਾਸਟ ਇਸ ਦੀ ਵਿਦ ਸਟਾਲ ਵਿਦ ਫੈਬਰਿਕ ਜੀ 1500 ਹੈ ਇਸ ਸੂਟ ਦੀ। ਤਿੰਨੇ ਪੀਸਿਸ ਇਹਦੇ ਵਿੱਚ ਆਉਣਗੇ। 2.5 2.5 ਮੀਟਰ ਦਾ ਕੱਟ ਰਹੂਗਾ, 2.5 ਮੀਟਰ ਦਾ ਹੀ ਹੋਊਗਾ, 7.5 ਮੀਟਰ ਦੀ ਇਹਦੀ ਲੈਂਥ ਰਹੂਗੀ ਫੈਬਰਿਕਸ ਦੀ ਟੋਟਲ। 1500 ਇਹਦੀ ਪ੍ਰਾਈਸ ਹੈ। ਸਟਾਈਲਿਸ਼ ਰਹੂਗਾ ਜੀ, ਸਟਿਚਿੰਗ ਸਟਾਈਲ 'ਚ ਵੀ ਬਹੁਤ ਪਿਆਰਾ। ਐਮਬ੍ਰੋਇਡਰੀ ਕਰਾਉਣਾ ਚਾਹੁੰਦੇ ਤਾਂ ਉਹ ਵੀ ਹੋ ਜਾਊਗੀ। ਅਗਲਾ ਸੂਟ ਹੈ ਜੀ, ਇਹ ਵੀ ਪੇਂਟ ਦੇ ਉੱਤੇ ਹੈ, ਪੇਂਟ ਦੇ ਉੱਤੇ ਬੇਬੀ ਪਿੰਕ ਦੇ ਨਾਲ ਹੈ, ਗਰਮ ਪਸ਼ਮੀਨੇ ਦਾ ਸੂਟ ਹੈ। ਕਾਫੀ ਭੈਣਾਂ ਕੋਲ ਇਹ ਸੂਟ ਪਹੁੰਚ ਗਿਆ ਹੋਊਗਾ, ਹਨਾ। ਸਭ ਦੇ ਫੀਡਬੈਕ ਬਹੁਤ ਵਧੀਆ ਆਏ ਨੇ, ਪਰ ਮੈਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਦੀ ਹੁੰਦੀ ਕਿ ਪਲੀਜ਼ ਮੈਨੂੰ YouTube ਤੇ ਜਾ ਕੇ ਮੈਂਸ਼ਨ ਜ਼ਰੂਰ ਕਰ ਦਿਆ ਕਰੋ, ਹਨਾ। ਬਹੁਤ ਸੋਹਣਾ ਸੂਟ ਹੈ ਜੀ, ਬੇਬੀ ਪਿੰਕ ਦੇ ਨਾਲ ਇਹਨੂੰ ਕੀਤਾ ਹੋਇਆ ਪੇਂਟ। ਕਲੀਆਂ ਰਹਿਣਗੀਆਂ ਇਸ ਤਰੀਕੇ ਦੇ ਨਾਲ, ਨੀਚੇ ਹੇਠਾਂ ਵੀ ਹੈ। ਗਰਮ ਇਹ ਫੈਬਰਿਕ ਹੈ। ਇਹ ਉਹੀ ਫੈਬਰਿਕ ਹੈ ਜੀ ਜਿਹੜਾ ਗ੍ਰੇ ਫੈਬਰਿਕ ਹੈ, ਬੋਟਲ ਗ੍ਰੀਨ ਫੈਬਰਿਕ ਹੈ। ਕਾਫੀ ਭੈਣਾਂ ਕੋਲ ਇਹ ਫੈਬਰਿਕ ਪਹੁੰਚ ਚੁੱਕਿਆ ਹੈ। ਕਿਸੇ ਕੋਲੇ ਸੇਮ ਫੈਬਰਿਕ ਕਲਰ 'ਚ ਪਹੁੰਚ ਗਿਆ, ਸੇਮ ਡਿਜ਼ਾਈਨ 'ਚ ਪਹੁੰਚ ਗਿਆ, ਕਿਸੇ ਕੋਲੇ ਪਾਕਟਸ ਡਿਜ਼ਾਈਨਸ ਪਹੁੰਚਿਆ, ਕਿਸੇ ਕੋਲੇ ਗ੍ਰੇ ਮੇਰੇ ਨਾਲ ਦਾ ਸੇਮ ਪਹੁੰਚਿਆ। ਇਹ ਸੇਮ ਫੈਬਰਿਕ ਹੈ, ਬਹੁਤ ਫਾਈਨ ਫੈਬਰਿਕ ਹੈ। ਤੁਹਾਨੂੰ ਕੁਆਲਿਟੀ ਮੈਂ ਤੁਹਾਨੂੰ ਤਿੰਨੇ ਸਪੈਸੀਫਿਕ ਕਰਤੀ ਹੈ ਕਿ ਤਿੰਨਾਂ ਦੀ ਸੇਮ ਕੁਆਲਿਟੀ ਹੈ। ਬਬਲਿੰਗ ਦਾ ਕੋਈ ਇਸ਼ੂ ਨਹੀਂ, ਪੂਰਾ ਨਿੱਘਾ ਹੈ, ਰਾਮਟੈਕਸ ਤੋਂ, ਰੂਬੀ ਪਸ਼ਮੀਨੇ ਤੋਂ ਮੱਚ ਬੈਟਰ ਹੈ। ਪ੍ਰਾਈਸ ਇਸ ਸੂਟ ਦੀ 1800 ਹੈ ਵਿਦਆਊਟ ਦੁਪੱਟਾ।
1800 ਇਸ ਸੂਟ ਦੀ ਪ੍ਰਾਈਸ ਰਹੂਗੀ, ਵਿਦਆਊਟ ਦੁਪੱਟਾ ਹੋਊਗਾ ਜੀ। ਤੇ ਜਿਹੜੀ ਇਹਨਾਂ ਦੇ ਬਾਹਾਂ ਦੇ ਉੱਤੇ ਹੈ, ਉਹ ਇਸ ਤਰੀਕੇ ਦੇ ਨਾਲ ਰਹੂਗਾ, ਖੁੱਲਾ ਡੁੱਲਾ। ਹੇਠਾਂ ਬਾਹਾਂ ਦੇ ਉੱਤੇ ਬਾਰਡਰ ਆ ਜਾਊਗਾ ਬਰੀਕ ਜਿਹਾ ਤੇ ਉੱਪਰ ਰਹਿਣਗੀਆਂ ਬੁੱਟੀਆਂ। ਪ੍ਰਾਈਸ 1800 ਹੈ ਜੀ। ਜੇ ਇਹ ਸੂਟ ਚੰਗਾ ਲੱਗਦਾ ਹੈ ਤਾਂ ਸਕਰੀਨਸ਼ਾਟ ਲੈ ਲਿਓ ਜੀ। ਸਕਰੀਨਸ਼ਾਟ ਲੈ ਕੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ WhatsApp ਤੇ ਜੀ। 9417710432 ਫੋਨ ਨੰਬਰ ਨੋਟ ਕਰੋ ਜੀ, 9417710432। ਅਗਲਾ ਹੈਗਾ ਜੀ ਰਸਟ ਔਰੇਂਜ ਦੇ ਉੱਤੇ। ਰਸਟ ਔਰੇਂਜ ਜਿਹਾ ਇਹ ਸੂਟ ਹੈ, ਬਹੁਤ ਹੀ ਪਿਆਰਾ। ਘੇਰੇ ਦੀ ਐਮਬ੍ਰੋਇਡਰੀ ਹੈ, ਘੇਰੇ ਦੀ ਐਮਬ੍ਰੋਇਡਰੀ ਹੈ। ਸਾਰੇ ਅੱਜ ਜਿੰਨੇ ਵੀ ਹੈਗੇ ਨੇ ਰੈਡੀ ਟੂ ਡਿਸਪੈਚ ਨੇ, ਜਿਹੜੇ ਸਾਡੇ ਕੋਲ ਪੀਸਿਸ ਅਵੇਲੇਬਲ ਨੇ, ਤੇ ਤੁਸੀਂ ਇਹਨਾਂ ਚੋਂ ਕੋਈ ਵੀ ਜਲਦੀ ਪਿਕ ਕਰ ਸਕਦੇ ਹੋ। ਜਲਦੀ ਦਾ ਮਤਲਬ ਹੈ ਕਿ ਸਿੰਗਲ ਸਿੰਗਲ ਪੀਸਿਸ ਨੇ, ਤਾਂ ਜਲਦੀ ਕਰ ਲਿਓ। ਅਦਰਵਾਈਜ਼ ਅਸੀਂ ਰੈਡੀ ਸੇਮ ਤੇ ਵੀ ਕਰ ਦਾਂਗੇ। ਜੇ ਇਹ ਤੁਸੀਂ ਸੇਮ ਤੇ ਕਰਾਉਣਾ ਚਾਹੁੰਦੇ, ਸਾਨੂੰ ਥੋੜਾ ਟਾਈਮ ਚਾਹੀਦਾ ਹੋਊਗਾ। ਅਦਰਵਾਈਜ਼ ਜੇ ਇਹੀ ਪਿਕ ਕਰਨੇ ਨੇ, ਇਹ ਰੈਡੀ ਟੂ ਡਿਸਪੈਚ ਨੇ, ਹੈ ਨਾ? ਤਾਂ ਜਲਦੀ ਜਿਹੜਾ ਵੀ ਜਲਦੀ ਕਰੂਗਾ ਤਾਂ ਉਹ ਪਿਕ ਕਰ ਲੂਗਾ ਜੀ। ਘੇਰੇ ਤੇ ਬਹੁਤ ਸੋਹਣੀ ਐਮਬ੍ਰੋਇਡਰੀ ਹੈ, ਸਟਲ ਜੇ ਧਾਗੇ ਯੂਜ਼ ਕੀਤੇ ਹੋਏ ਨੇ, ਨੀਟਨੈਸ ਤੁਸੀਂ ਕੰਮ ਦੀ ਦੇਖ ਸਕਦੇ ਹੋ। ਤੇ ਉੱਪਰ ਰਹਿਣਗੀਆਂ ਸੂਟ ਦੇ ਵਿੱਚ ਬੁੱਟੀਆਂ। ਰਸਟ ਔਰੇਂਜ ਇਹ ਕਲਰ ਹੈ, ਬਹੁਤ ਹੀ ਪਿਆਰਾ ਮਿੱਠਾ ਜਿਹਾ ਔਰੇਂਜ ਹੈ, ਚੁੱਭਵਾਂ ਜਿਹਾ ਨਹੀਂ ਹੈਗਾ, ਹਨਾ? ਤੇ ਆਹ ਇਹਨਾਂ ਦੀਆਂ ਬਾਹਾਂ ਦੇ ਉੱਤੇ ਰਹੂਗੀ, ਆਹ ਐਮਬ੍ਰੋਇਡਰੀ ਇਹਨਾਂ ਦੀ ਬਾਹਾਂ ਦੇ ਉੱਤੇ ਰਹੂਗੀ। ਨੈਕਸਟ ਹੈਗਾ ਜੀ ਇਹ ਰਸਟ ਪੀਚ ਜਿਹਾ ਰੰਗ ਹੈ, ਹਨਾ? ਰਸਟ ਗਾਜਰੀ ਜਿਹਾ ਰੰਗ ਹੈ, ਗਾਜਰੀ ਦੇ ਵਿੱਚ ਰਸਟ ਜਿਹਾ ਰੰਗ ਹੈ। ਬਹੁਤ ਸੋਹਣਾ ਸਿੰਗਲ ਥ੍ਰੈਡ ਦੀ ਐਮਬ੍ਰੋਇਡਰੀ ਹੈ, ਨੈਕ ਲਾਈਨ ਹੈ, ਬਹੁਤ ਹੀ ਪਿਆਰਾ। ਇਸ ਸੂਟ ਦੀ ਪ੍ਰਾਈਸ ਹੈਗੀ ਹੈ ਜੀ 2000। ਹੇਠਲੇ ਸੂਟ ਦੀ ਪ੍ਰਾਈਸ 2000 ਹੈ। ਸ਼ਿਪਿੰਗ ਇਹਨਾਂ ਦੀ ਲਹਿਦਾ ਰਹੂਗੀ ਜੀ, ਸ਼ਿਪਿੰਗ ਲਹਿਦਾ ਰਹੂਗੀ। ਹੁਣ ਇਹ ਹੈ ਜੀ ਗਾਜਰੀ ਰਸਟ ਜਿਹਾ ਸੂਟ ਹੈ, ਨੈਕ ਲਾਈਨ ਬਣਿਆ ਹੋਇਆ, ਸਿੰਗਲ ਟਾਂਕੇ ਦੀ ਐਮਬ੍ਰੋਇਡਰੀ ਹੈ, ਬਹੁਤ ਹੀ ਪਿਆਰਾ। ਸੈਂਟਰਲ ਲਾਈਨ ਹੈ ਜੀ, ਸੈਂਟਰਲ ਲਾਈਨ ਦੇ ਉੱਤੇ ਐਮਬ੍ਰੋਇਡਰੀ ਹੈ, ਨਾਲ ਇਹ ਸ਼ੋਲਡਰ ਦੇ ਉੱਤੇ ਹੈ, ਮੋਢਿਆਂ ਦੇ ਨਾਲ ਐਮਬ੍ਰੋਇਡਰੀ ਜਾਊਗੀ। ਬਹੁਤ ਸੋਹਣੀ ਹੈ, ਇਹਨਾਂ ਦੀਆਂ ਬਾਹਾਂ ਬਣੀਆਂ ਹੋਈਆਂ ਨੇ। ਬਾਹਾਂ ਦੀ ਵੀ ਮੈਂ ਇੱਕ ਝਾਤ ਮਰਵਾ ਦੇਣੀ ਹੈ ਕਿ ਕਿਸ ਤਰੀਕੇ ਦੇ ਨਾਲ ਰਹੂਗੀ। ਖੁੱਲੀਆਂ ਡੁੱਲੀਆਂ ਇਹਨਾਂ ਦੀਆਂ ਬੈਲ ਸਲੀਵਸ ਬਾਹਾਂ ਰਹਿਣਗੀਆਂ। ਪ੍ਰਾਈਸ ਇਸ ਸੂਟ ਦੀ 2400 ਰੁਪਏ। ਜੇ ਕਿਸੇ ਨੂੰ ਸੂਟ ਇਹ ਚੰਗਾ ਲੱਗਦਾ ਤਾਂ ਤੁਸੀਂ ਇਸ ਨੂੰ ਆਰਡਰ ਕਰ ਸਕਦੇ ਹੋ। 2400 ਇਸ ਸੂਟ ਦੀ ਪ੍ਰਾਈਸ ਰਹੂਗੀ ਜੀ। ਨੈਕਸਟ ਹੈਗੇ ਆ ਜੀ ਜਿਹੜਾ ਇਹ ਬੋਟਲ ਗ੍ਰੀਨ ਦਾ, ਇਹ ਕਿਸੇ ਦਾ ਤਿਆਰ ਹੈ, ਪਰ ਇਹਦੇ ਨਾਲ ਦੇ ਆਲਮੋਸਟ ਰੈਡੀ ਪਏ ਨੇ ਸਾਡੇ ਕੋਲ ਪੀਸਿਸ, ਅਸੀਂ ਬਣਾ ਰੱਖੇ ਨੇ। ਇਹ ਵਿੱਚ ਦੂਸਰਾ ਨਿਕਲਿਆ ਆ, ਹਨਾ, ਕਿਸੇ ਦਾ ਸਟਿਚਿੰਗ ਵਾਲਾ ਪੀਸ, ਪਰ ਇਹਦੇ ਨਾਲ ਦਾ ਸੇਮ ਸਾਡੇ ਕੋਲੇ ਪਿਆ, ਰੈਡੀ ਟੂ ਪਿਕ ਪਏ ਨੇ। ਜਿਹੜੀ ਇਹਨਾਂ ਦੀ ਮੈਜ਼ਰਮੈਂਟ ਅਸੀਂ ਨੇ ਬਣਾਈ ਹੈ, ਇਹ ਨੈਕ ਲਾਈਨ ਬਣਿਆ ਹੋਇਆ, ਨੈਕ ਲਾਈਨ ਹੈ ਬਹੁਤ ਸੋਹਣਾ, ਪਾਕਟਸ ਨੇ, ਪਾਕਟਸ ਦੇ ਉੱਤੇ ਐਮਬ੍ਰੋਇਡਰੀ ਹੈ। ਇਹ ਨਾ ਕਲਰ ਵੀਡੀਓ ਦੇ ਵਿੱਚ ਬਹੁਤ ਹਲਕਾ ਲਾਈਟ ਆਉਂਦਾ, ਐਕਚੁਅਲ 'ਚ ਕਲਰ ਬੜਾ ਸੋਹਣਾ ਹੈ ਨਾ, ਬਹੁਤ ਹੀ ਪਿਆਰਾ ਘੇਰਾ ਇਹ, ਇਸ ਤਰੀਕੇ ਦੇ ਨਾਲ ਇਹਦਾ ਘੇਰਾ ਰਹੂਗਾ। ਇਹ ਕਸਟਮਾਈਜ਼ਡ ਕੀਤਾ ਹੋਇਆ, ਜਿਹੜਾ ਸਾਡੇ ਕੋਲੇ ਸੂਟ ਪਿਆ ਉਹਦੇ ਵਿੱਚ ਘੇਰਾ ਨਹੀਂ ਹੈਗਾ ਜੀ, ਉਹਦੇ ਨੈਕ ਲਾਈਨ ਹੈ ਤੇ ਪਾਕਟਸ ਨੇ ਤੇ ਸਲੀਵਸ ਰਹਿਣਗੀਆਂ। ਜਿਹੜਾ ਸਾਡੇ ਕੋਲੇ ਸੂਟ ਪਿਆ ਅਵੇਲੇਬਲ ਉਹ ਕਸਟਮਾਈਜ਼ਡ ਨਹੀਂ ਹੈਗਾ, ਉਹਦੇ ਵਿੱਚ ਸਿੰਪਲ ਨੈਕ ਲਾਈਨ ਆਊਗੀ, ਪਾਕਟਸ ਆਉਣਗੀਆਂ ਤੇ ਸਲੀਵਸ ਆਉਣ ਰਹਿਣਗੀਆਂ। ਸਲੀਵਸ ਇਹਨਾਂ ਦੀਆਂ ਇਸ ਤਰੀਕੇ ਦੇ ਨਾਲ ਰਹਿਣਗੀਆਂ।
ਬਾਹਾਂ ਇਹਨਾਂ ਦੀਆਂ ਇਸ ਤਰੀਕੇ ਦੇ ਨਾਲ ਰਹਿਣਗੀਆਂ ਤੇ ਪ੍ਰਾਈਸ ਇਸ ਦੀ 2400 ਰੁਪਏ ਹੈ ਜੀ। ਵਿਦਆਊਟ ਘੇਰਾ ਇਸ ਦੀ 2400 ਪ੍ਰਾਈਸ ਹੈ। ਤੇ ਇਹ ਜਿਹੜਾ ਹੈਗਾ ਲਾਈਕ 21 22 ਤੋਂ ਬਣਾ ਕੇ ਤੁਸੀਂ 26 ਤੱਕ ਬਣਾ ਸਕਦੇ ਹੋ, ਜਿਹੜਾ ਸਾਡੇ ਕੋਲ ਸੂਟ ਹੈਗਾ। ਤੇ ਕਮਰ ਅਸੀਂ ਨੇ ਇਸ ਨੂੰ ਕੁੜਤੀ ਸਟਾਈਲ ਦੇ ਨਾਲ ਰੱਖੀ ਹੈ ਤਾਂ 18.5 19 ਦੇ ਨੀਅਰ ਅਬਾਊਟ ਵੇਸਟ ਦੇ ਹਿਸਾਬ ਨਾਲ ਰੱਖੀ। 19 20, 19 ਵਾਲੇ ਵੀ, 20 ਵਾਲੇ ਵੀ ਬਣਾ ਸਕਦੇ ਨੇ, ਤਾਂ ਕਿ ਤੁਹਾਨੂੰ ਪ੍ਰੋਪਰ ਪਾਕਟਸ ਮਿਲ ਜਾਣ ਇਹਨਾਂ ਦੀਆਂ। ਪ੍ਰਾਈਸ ਇਸ ਦੀ 2400 ਰੁਪਏ। ਅਗਲਾ ਸੂਟ ਹੈ ਜੀ ਗ੍ਰੇ ਪਸ਼ਮੀਨੇ ਦੇ, ਸੇਮ ਫੈਬਰਿਕ ਹੈ ਜਿਹੜਾ ਮੇਰੇ ਵਾਲਾ ਬਹੁਤੀਆਂ ਭੈਣਾਂ ਕੋਲੇ ਪਹੁੰਚ ਚੁੱਕਿਆ ਹੈ ਨਾ, ਪਰ ਇਸ ਦੇ ਉੱਤੇ ਡਿਜ਼ਾਈਨ ਥੋੜਾ ਅਸੀਂ ਡਿਫਰੈਂਟ ਕੀਤਾ। ਇਹ ਵੇਲ ਹੈ ਜੀ, ਹੇਠਾਂ ਘੇਰੇ ਦੇ ਉੱਤੇ ਵੇਲ ਰਹੂਗੀ, ਬਹੁਤ ਹੀ ਪਿਆਰੀ ਹੈ, ਦੋ ਕਲਰਸ ਦੇ ਨਾਲ ਬਣਾਈ ਹੈ, ਪੀਚ ਐਂਡ ਮਜੰਟਾ ਜਿਹਾ ਇਹ ਰੰਗ ਹੈ। ਤੇ ਜਿਹੜੀਆਂ ਭੈਣਾਂ ਨੂੰ ਬਹੁਤਾ ਬਰੀਕ ਜਿਹਾ ਕੰਮ ਤੇ ਹਲਕਾ ਜਿਹਾ ਕੰਮ ਚਾਹੀਦਾ, ਉਸ ਤਰੀਕੇ ਦੇ ਨਾਲ ਹੈ। ਤੇ ਵਿੱਚ ਰਹਿਣਗੀਆਂ ਜੀ ਇਹਦੇ ਬੂਟੀਆਂ, ਵਿੱਚ ਰਹਿਣਗੀਆਂ ਇਸ ਦੇ ਬੂਟੀਆਂ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਤੇ ਪ੍ਰਾਈਸ ਇਸ ਸੂਟ ਦੀ 1800 ਰੁਪਏ ਜੀ। ਆਹ ਇਹਨਾਂ ਦੀ ਬਾਜੂ ਦੇ ਉੱਤੇ ਹੈ, ਆਹ ਇਹਨਾਂ ਦੀ ਬਾਹਾਂ ਦੇ ਉੱਤੇ ਹੈ। ਪ੍ਰਾਈਸ ਇਸ ਸੂਟ ਦਾ 1800 ਹੈ। ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਕੁਝ ਪੀਸਿਸ ਹੋਰ ਨੇ, ਬਜ਼ੁਰਗਾਂ ਵਾਸਤੇ ਵੀ ਨੇ। ਅੱਜ ਜਿਹੜੇ ਪੀਸਿਸ ਅਸੀਂ ਲੈ ਕੇ ਆਏ ਹਾਂ, ਉਹ ਵੀ ਤੁਹਾਨੂੰ ਦਿਖਾਉਣੇ ਆ। ਕਈ ਵਾਰੀ ਐ ਹੋ ਜਾਂਦਾ ਕਿ ਬਜ਼ੁਰਗਾਂ ਦਾ ਰਹਿ ਜਾਂਦਾ। ਇਹ ਸਾਡੇ ਕੋਲ ਪੀਸਿਸ ਨੇ ਜਿਹੜੇ ਉਹਨਾਂ ਪੀਸਿਸ ਦੇ ਵਿੱਚੋਂ ਜਿਹੜੇ ਲੈਫਟ ਓਵਰ ਨੇ, ਹਨਾ। ਪਹਿਲਾ ਹੈਗਾ ਜੀ ਇਹ ਸਕਿਨ ਦੇ ਉੱਤੇ, ਸਕਿਨ ਦੇ ਉੱਤੇ ਇਹ ਸੂਟ ਹੈ ਜੀ, ਬੜਾ ਸੋਹਣਾ ਇਹ ਵੇਲ ਤੇ। ਇਹ ਸਾਰੇ ਪੀਸਿਸ ਜਿੰਨੇ ਵੀ ਮੈਂ ਹੁਣ ਦਿਖਾਉਂਗੀ, ਸਾਰੇ ਡਿਸਕਾਊਂਟ ਤੇ ਲਾਏ ਹੋਏ ਨੇ। ਸਾਡੇ ਕੋਲ ਸਿੰਗਲ ਸਿੰਗਲ ਪੀਸਿਸ ਨੇ, ਡਿਸਕਾਊਂਟ ਤੇ ਲਾਏ ਨੇ। ਜਿਹੜੇ ਹੇਠਲੇ ਨੇ ਉਹ ਕਸਟਮਾਈਜ਼ਡ ਹੋ ਜਾਣਗੇ, ਅੱਗੇ ਹੋਰ ਬਣ ਜਾਣਗੇ, ਪਰ ਹੁਣ ਇਹ ਨੇ, ਇਹ ਸਿੰਗਲ ਸਿੰਗਲ ਪੀਸਿਸ ਨੇ। 1500 ਇਸ ਸੂਟ ਦੀ ਪ੍ਰਾਈਸ ਰਹੂਗੀ ਜੀ। ਘੇਰੇ ਦੇ ਉੱਤੇ ਬੜੀ ਸੋਹਣੀ ਐਮਬ੍ਰੋਇਡਰੀ ਆਉਂਦੀ ਹੈ, ਸ਼ਰਟ ਦੇ ਵਿੱਚ ਰਹਿਣਗੀਆਂ ਜੀ ਬੁੱਟੀਆਂ। ਸੂਟ ਇਸ ਦੀ ਪ੍ਰਾਈਸ ਦੀ ਹੈਗੀ ਹੈ ਜੀ 1500। ਤੇ ਜਿਹੜੀਆਂ ਇਹਨਾਂ ਦੀਆਂ ਬਾਹਾਂ ਦੇ ਉੱਤੇ ਐਮਬ੍ਰੋਇਡਰੀ ਹੈ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਬਾਹਾਂ ਦੇ ਉੱਤੇ ਐਮਬ੍ਰੋਇਡਰੀ ਨਹੀਂ ਜੀ ਹੈਗੀ ਇਹਦੇ, ਬਾਹਾਂ ਦੇ ਉੱਤੇ ਐਮਬ੍ਰੋਇਡਰੀ ਨਹੀਂ ਹੈਗੀ ਤੇ ਕਢਾਈ ਹੈਗੀ ਹੈ ਜੀ ਮਸ਼ੀਨੀ। ਸੈਲਫ ਇਹ ਬੇਸ ਰਹੂਗਾ ਜੀ, ਸੈਲਫ ਪਸ਼ਮੀਨੇ ਦਾ ਇਹ ਬੇਸ ਰਹੂਗਾ। ਹੇਠਾਂ ਬੇਬੀ ਪਿੰਕ ਦੇ ਨਾਲ ਤੇ ਗਾਜਰੀ ਦੇ ਨਾਲ ਐਮਬ੍ਰੋਇਡਰੀ ਕੀਤੀ ਹੋਈ ਹੈ। ਪ੍ਰਾਈਸ ਇਸ ਸੂਟ ਦੀ 1500 ਹੈ। ਜੇ ਚੰਗਾ ਲੱਗਦਾ ਤਾਂ ਸਕਰੀਨਸ਼ਾਟ ਤੇ ਲੈ ਲਿਓ। ਹੁਣ ਜਿੰਨੇ ਵੀ ਸੂਟ ਦਿਖਾ ਰਹੀ ਹਾਂ, ਸਾਰੇ ਡਿਸਕਾਊਂਟਡ ਪੀਸ ਨੇ ਜੀ। ਨੈਕਸਟ ਹੈ, ਇਹ ਵੀ ਸਾਡੇ ਕੋਲੇ ਲਾਸਟ ਪੀਸ ਹੈ ਜੀ, ਗ੍ਰੇ ਕਲਰ ਦੇ ਉੱਤੇ ਬੜਾ ਸੋਹਣਾ ਇਹ ਬੂਟੀਆਂ ਨੇ, ਬਹੁਤ ਹੀ ਪਿਆਰਾ। ਪ੍ਰਾਈਸ ਇਸ ਸੂਟ ਦੀ ਵੀ 1500 ਹੈ ਜੀ। ਲਾਸਟ ਪੀਸ ਨੇ, ਸਾਰੇ ਡਿਸਕਾਊਂਟਡ ਪੀਸ ਰਹਿਣਗੇ ਜੀ। ਤੇ ਇਹਦੇ ਨਾਲ ਰਹੂਗਾ ਸਟਾਲ, ਸਟਾਲ ਹੈ ਜੀ ਇਸ ਸ਼ਾਲ ਹੈ, ਸੌਰੀ, ਸ਼ਾਲ ਹੈ, ਪ੍ਰੋਪਰ ਖੁੱਲਾ ਡੁੱਲਾ ਸ਼ਾਲ ਹੈ। ਬੜੀ ਸੋਹਣੀ ਇਹਨਾਂ ਤੇ ਪ੍ਰਿੰਟਿੰਗ ਕੀਤੀ ਹੋਈ ਹੈ, ਬੜੀ ਸੋਹਣੀ ਇਹਨਾਂ ਤੇ ਪ੍ਰਿੰਟਿੰਗ ਕੀਤੀ ਹੋਈ ਹੈ। ਪ੍ਰਾਈਸ ਇਸ ਦੀ ਵੀ 1500 ਹੈ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਜੀ, ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ। ਜਿਹੜੀ ਭੈਣ ਨੇ ਖਰੀਦਣਾ ਤਾਂ ਤੁਸੀਂ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਬਜ਼ੁਰਗਾਂ ਦੇ ਲਈ ਬਹੁਤ ਵਧੀਆ ਫਾਈਨ ਫੈਬਰਿਕ ਰਹੂਗਾ, ਬਹੁਤ ਸੋਹਣਾ ਅਸਮਾਨੀ ਗ੍ਰੇ ਜਿਹਾ ਰੰਗ ਹੈ ਜੀ ਇਹ। ਅਗਲਾ ਹੈਗਾ ਜੀ ਇਹ ਪੈਰਟ ਕਲਰ ਦਾ, 1250 ਇਸ ਪਸ਼ਮੀਨੇ ਦੀ ਪ੍ਰਾਈਸ ਹੈ। ਪੈਰਟ ਕਲਰ ਦਾ ਇਹ ਪ੍ਰਿੰਟ ਹੈ ਜੀ, ਫਾਈਨ ਇਹ ਫੈਬਰਿਕ ਰਹੂਗਾ ਜੀ। 1250 ਇਸ ਸੂਟ ਦੀ ਪ੍ਰਾਈਸ ਹੈ। ਜੇ ਕਿਸੇ ਭੈਣ ਨੇ ਇਹ ਖਰੀਦਣਾ ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਹੈ, ਸੂਦਿੰਗ ਜਿਹਾ।
ਅਗਲਾ ਹੈਗਾ ਜੀ ਇਹ ਨੇਵੀ ਹੈ, ਇਹ ਵੀ ਲਾਸਟ ਪੀਸ ਹੀ ਰਹਿ ਗਿਆ ਸਾਡੇ ਕੋਲੇ। ਕਾਫੀ ਪੀਸਿਸ ਅਵੇਲੇਬਲ ਸੀਗੇ, ਹੁਣ ਸਾਡੇ ਕੋਲੇ ਲੈਫਟ ਓਵਰ ਹੈ ਨੇਵੀ ਦੇ ਵਿੱਚ, ਹਨਾ। ਤਾਂ ਜਿਹੜੇ ਲੈਫਟ ਓਵਰ ਸੀਗੇ ਉਹਨਾਂ ਪੀਸਿਸ ਦੀ ਮੈਂ ਦੁਬਾਰੇ ਹੁਣ ਕੀਤੇ ਨੇ ਕਿ ਸਾਰੇ ਡਿਸਕਾਊਂਟ ਦੇ ਵਿੱਚ ਕੱਢ ਰਹੀ ਹਾਂ ਤਾਂ ਕਿ ਸਟਾਕ ਕਲੀਅਰ ਹੋ ਜੇ। ਨੇਵੀ ਦੇ ਵਿੱਚ ਬੜਾ ਸੋਹਣਾ ਪਸ਼ਮੀਨੇ ਦਾ ਇਹ ਫੈਬਰਿਕ ਰਹੂਗਾ ਤੇ ਇਸ ਤਰੀਕੇ ਦੇ ਨਾਲ ਇਸ ਦੀ ਹੈਗੀ ਹੈ। ਸੂਟ ਬਹੁਤ ਸੋਹਣਾ ਹੈਗਾ, ਸਾਰੇ ਦੇ ਵਿੱਚ ਵੀਵਿੰਗ ਹੈ, ਸੈਂਟਰ ਪੈਨਲ ਹੈ, ਨੈਕਲਾਈਨ ਹੈ ਤੇ ਘੇਰਾ ਹੈ। ਤੇ ਇਹਦੇ ਬੈਕ ਘੇਰੇ ਦੇ ਉੱਤੇ ਵੀ ਸੇਮ ਪੈਟਰਨ ਜਾਊਗਾ ਜੀ, ਸੇਮ ਬਾਰਡਰ ਜਾਊਗਾ ਜਿਹੜਾ ਫਰੰਟ ਦੇ ਉੱਤੇ ਬੈਕ ਘੇਰੇ ਦੇ ਬਾਰਡਰ ਜਾਊਗਾ। ਤੇ ਆਹ ਰਹਿਣਗੀਆਂ ਜੀ ਬਾਹਾਂ ਦੇ ਉੱਤੇ ਬਾਰਡਰ, ਆਹ ਬਾਹਾਂ ਦੇ ਉੱਤੇ ਬਾਰਡਰ ਰਹੂਗਾ। ਜਿਹੜਾ ਇਹ ਸ਼ਰਟ ਹੈ ਜੀ, ਇਹਦੇ ਵਿੱਚ ਸੈਲਫ ਹੈ, ਨੇਵੀ ਨੇਵੀ ਇਹ ਕਲਰ ਹੈ, ਸੈਲਫ ਇਹਦੇ ਵਿੱਚ ਹੈਗੇ ਹੈ। ਬੜਾ ਸੋਹਣਾ ਇਹਦੇ ਵਿੱਚ ਵੀਵਿੰਗ ਦੇ ਵਿੱਚ ਬਾਰਡਰ ਹੈ ਤੇ ਆਹ ਇਹਦਾ ਫਰੰਟ ਹੈ, ਬਹੁਤ ਸੋਹਣੀ ਇਹਦੀ ਲੁੱਕ ਜਾਂਦੀ ਹੈ, ਹਨਾ। ਬਾਟਮ ਇਹਦਾ ਨੇਵੀ ਕਲਰ ਦਾ ਪਲੇਨ ਰਹੂਗਾ ਤੇ ਨਾਲ ਹੈਗਾ ਇਹਦਾ ਸਟਾਲ। ਸਟਾਲ ਦੇ ਉੱਤੇ ਵੀ ਪੱਲਿਆਂ ਦੇ ਉੱਤੇ ਐਮਬ੍ਰੋਇਡਰੀ, ਪੱਲਿਆਂ ਦੇ ਉੱਤੇ ਵੀ ਇਸੇ ਤਰੀਕੇ ਦੇ ਨਾਲ ਵੀਵਿੰਗ 'ਚ ਹੀ ਕੱਪੜੇ ਦੇ ਉੱਤੇ ਆਇਆ। ਇਸ ਤਰੀਕੇ ਦੇ ਨਾਲ ਖੁੱਲਾ ਡੁੱਲਾ ਇਹ ਸਟਾਲ ਰਹੂਗਾ ਜੀ। ਬਹੁਤ ਸੋਹਣਾ। ਪ੍ਰਾਈਸ ਇਸ ਦੀ 1500 ਹੈ, 1500 ਇਸ ਦੀ ਪ੍ਰਾਈਸ ਹੈ। ਸਾਰੇ ਪੀਸਿਸ ਅਸੀਂ ਡਿਸਕਾਊਂਟ ਤੇ ਲਾਏ ਹੋਏ ਨੇ। ਬਹੁਤ ਫਾਈਨ ਫੈਬਰਿਕ ਹੈ, ਲਾਈਟ ਵੇਟਡ ਹੈ। ਤੇ ਅਗਲਾ ਹੈਗਾ ਜੀ ਚੈੱਕ ਦੇ ਉੱਤੇ। ਚੈੱਕ ਦੇ ਉੱਤੇ ਸਾਡੇ ਕੋਲ ਇਹ ਵੀ ਬਸ ਇੱਕੋ ਹੀ ਸੂਟ ਦਾ ਕੱਪੜਾ ਰਹਿ ਗਿਆ। ਬਹੁਤ ਸੋਹਣਾ ਇਹ ਕੱਪੜਾ ਹੈ ਜੀ, ਲਾਈਟ ਡਾਰਕ ਦਾ ਕੰਬੀਨੇਸ਼ਨ ਹੈ, ਚੈੱਕਸ ਨੇ, ਬਹੁਤ ਸੋਹਣੇ ਨੇ। ਤੁਸੀਂ ਇਸ ਨੂੰ ਸ਼ਰਟ ਪਿਕ ਕਰਨਾ ਚਾਹੁੰਦੇ ਹੋ, ਸ਼ਰਟ ਕਰ ਸਕਦੇ ਹੋ, ਓਵਰਆਲ ਸੂਟ ਲੈਣਾ ਚਾਹੁੰਦੇ ਹੋ ਤਾਂ ਓਵਰਆਲ ਸੂਟ ਲੈ ਲਓ। ਸਾਡੇ ਕੋਲੇ ਪੂਰੇ ਸੂਟ ਦੀ ਲੈਂਥ ਹੈ, ਜਿਵੇਂ ਵੀ ਤੁਸੀਂ ਕੰਫਰਟੇਬਲ ਹੋ ਤੁਸੀਂ ਉਸ ਤਰੀਕੇ ਦੇ ਨਾਲ ਕਰ ਸਕਦੇ ਹੋ। ਪ੍ਰਾਈਸ ਹੈਗੀ ਇਸ ਦੀ 1250। ਨਿੱਘਾ ਫੈਬਰਿਕ ਹੈ, ਬਹੁਤ ਹੀ ਫਾਈਨ ਫੈਬਰਿਕ ਹੈ ਜੀ। ਇਹ ਫੈਬਰਿਕ ਸੇਮ ਰਹੂਗਾ ਜਿਹੜਾ ਆਪਾਂ ਨੇ ਗ੍ਰੀਨ ਗ੍ਰੇ ਪਸ਼ਮੀਨੇ ਤੇ ਮੇਰੇ ਨਾਲ ਦੇ ਬਣਾਏ ਨੇ, ਬਲੂ ਪਸ਼ਮੀਨੇ ਦੇ ਬਣਾਏ। ਇਹ ਸੇਮ ਕੁਆਲਿਟੀ ਰਹੂਗੀ ਜੀ, ਸੇਮ ਕੁਆਲਿਟੀ ਰਹੂਗੀ, ਬਹੁਤ ਫਾਈਨ ਫੈਬਰਿਕ ਰਹੂਗਾ ਜੀ। ਨੈਕਸਟ ਹੈਗਾ ਗੋਲਡਨ ਕਲਰ ਦੇ ਉੱਤੇ। ਨੈਕਸਟ ਗੋਲਡਨ ਕਲਰ ਦੇ ਉੱਤੇ ਇਹ ਸੂਟ ਰਹੂਗਾ, ਬਹੁਤ ਹੀ ਸੋਹਣਾ। ਵੇਲ ਤੇ ਤੁਸੀਂ ਝਾਤ ਮਾਰ ਸਕਦੇ ਹੋ, ਮਸ਼ੀਨੀ ਕਢਾਈ ਹੈ ਜੀ, ਗੋਲਡਨ ਇਹ ਫੈਬਰਿਕ ਹੈ, ਸੈਲਫ ਦਾ ਹੈਗਾ ਇਹ, ਬਹੁਤ ਸੋਹਣਾ ਫੈਬਰਿਕ ਹੈ, ਗੋਲਡਨ ਜਿਹਾ ਕਲਰ ਹੈ ਤੇ ਪ੍ਰਾਈਸ ਇਸ ਦੀ 1500 ਹੈ, 1500 ਇਸ ਦੀ ਪ੍ਰਾਈਸ ਹੈ। ਤੇ ਬਾਹਾਂ ਦੇ ਉੱਤੇ ਇੱਕ ਬੂਟਾ ਆਊਗਾ, ਫੁੱਲ ਹੈਵੀ ਐਮਬ੍ਰੋਇਡਰੀ ਹੈ, ਮਸ਼ੀਨੀ ਕਢਾਈ ਹੈ, ਬਹੁਤ ਸੋਹਣੀ। ਮਸਟਰਡ ਗੋਲਡਨ ਦਾ ਪ੍ਰੋਪਰ ਸਕਿਨ ਨਹੀਂ ਹੈਗਾ, ਮਸਟਰਡ ਗੋਲਡਨ ਜਿਹਾ ਇਹ ਸ਼ੇਡ ਹੈ ਜੀ। ਮਸਟਰਡ ਦੀ ਤਾਂਬੇ ਜਿਹੀ ਦੀ ਇਹਦੇ ਵਿੱਚ ਪੈਂਦੀ ਹੈ ਧਾਰ। ਤੇ ਉਮੀਦ ਕਰਦੀ ਹਾਂ ਜਿੰਨੇ ਵੀ ਅਸੀਂ ਸੂਟਸ ਲੈ ਕੇ ਆਏ ਤੁਹਾਨੂੰ ਚੰਗੇ ਲੱਗੇ ਹੋਣਗੇ। ਜੇ ਚੰਗੇ ਲੱਗੇ ਨੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਸਾਰੀਆਂ ਭੈਣਾਂ ਨੂੰ ਮੈਂ ਰਿਕੁਐਸਟ ਕਰਦੀ ਹੁੰਦੀ ਹਾਂ ਜਿਹੜੀ ਮੈਨੂੰ WhatsApp ਤੇ ਫੀਡਬੈਕ ਦਿੰਦੀਆਂ ਨੇ ਕਿ ਪਲੀਜ਼ YouTube ਤੇ ਜਾ ਕੇ ਮੈਂਸ਼ਨ ਬੈਕ ਜ਼ਰੂਰ ਕਰ ਦਿਆ ਕਰੋ, ਤਾਂ ਕਿ ਸਾਡੀ ਵੀ ਇਹਨੇ ਨਾਲ ਹੌਸਲਾ ਅਫਜ਼ਾਈ ਹੋ ਜਾਂਦੀ ਤੇ ਬਾਕੀ ਦੂਸਰਿਆਂ ਨੂੰ ਵੀ ਥੋੜਾ ਜਿਹਾ ਆਈਡੀਆ ਮਿਲ ਜਾਂਦਾ ਹੈ ਕਿ ਇਹਨਾਂ ਦਾ ਫੈਬਰਿਕ, ਇਹਨਾਂ ਦੀ ਸਟਿਚਿੰਗਸ ਤੇ ਇਹਨਾਂ ਦੀ ਐਮਬ੍ਰੋਇਡਰੀ ਕਿਵੇਂ ਹੈਗੀ ਹੈ, ਕਿਵੇਂ ਦੀ ਪਹੁੰਚਦਾ ਹੋ ਰਹੀ ਹੈ। ਬਸ ਇੱਕ ਭੈਣ ਦਾ ਸੂਟ ਬਹੁਤ ਡਿਲੇ ਹੋ ਗਿਆ ਜਿਹੜੇ ਨੇ, ਉਹਨਾਂ ਤੋਂ ਮੈਂ ਮਾਫੀ ਮੰਗਦੀ ਹਾਂ। ਮੈਂ ਦੇਖਦੀ ਹਾਂ ਕਿ ਕੱਲ ਤੱਕ ਮੈਂ ਤੁਹਾਨੂੰ ਕੋਰੀਅਰ ਕਰਦਾ, ਕੱਲ ਜੇ ਓਪਨ ਹੋਇਆ, ਨਹੀਂ ਫਿਰ ਮੈਂ ਪਰਸੋਂ ਤੱਕ ਕਰੂੰਗੀ। ਤੁਹਾਡਾ ਬਹੁਤ ਡਿਲੇ ਹੋ ਗਿਆ ਹੈ ਨਾ। ਅੱਜ ਸੂਟ ਬਣ ਗਿਆ ਭੈਣ ਤੁਹਾਡਾ, ਪਰ ਪ੍ਰੋਬਲਮ ਇਹ ਹੋ ਗਈ ਕਿ ਸਰਵਿਸਿਜ਼ ਅੱਜ ਬੰਦ ਸੀਗੀਆਂ। ਜੇ ਕੱਲ੍ਹ ਨੂੰ ਕੋਰੀਅਰ ਸਰਵਿਸਿਜ਼ ਹੁੰਦੀਆਂ ਹੋਈਆਂ ਤਾਂ ਕੱਲ੍ਹ ਨੂੰ ਕਰ ਦਾਂਗੇ, ਨਹੀਂ ਪਰਸੋਂ ਨੂੰ ਤਾਂ ਅਸੀਂ ਪੱਕਾ ਕਰ ਦਾਂਗੇ ਜੀ। ਉਮੀਦ ਕਰਦੀ ਹਾਂ ਵੀਡੀਓ ਜਿੰਨੇ ਵੀ ਸੂਟਸ ਲੈ ਕੇ ਆਏ ਚੰਗੇ ਲੱਗੇ ਨੇ। ਤਾਂ ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਜੀ, ਨਵੇਂ ਸੂਟਾਂ ਦੇ ਨਾਲ।